ਇੱਕ ਪਾਸੇ ਅੱਜ ਇਹ ਸੰਯੁਕਤ ਮੋਰਚਾ ਟਰੈਕਟਰ ਮਾਰਚ ਕਰ ਰਿਹਾ ਤੇ ਦੂਜੇ ਪਾਸੇ ਤੁਸੀਂ ਦੇਖ ਰਹੇ ਹੋ ਕਿ ਅੱਜ ਛੱਬੀ ਜਨਵਰੀ ਗਣਤੰਤਰ ਦਿਵਸ ਹੈ, ਸੰਵਿਧਾਨਕ ਦਿਹਾੜਾ, ਪਰ ਇਹ ਜਿਹੜੇ ਭਰਾ ਨੇ ਇਹ ਗਲਾਂ 'ਚ ਸੰਗਲ ਪਾ ਕੇ, ਕਾਲੇ ਕੱਪੜੇ ਪਾ ਕੇ, ਕਾਲੇ ਝੰਡੇ ਲੈ ਕੇ ਬੱਚਿਆਂ ਸਮੇਤ ਭਾਈ ਕਨ੍ਹਈਆ ਜੀ ਚੌਂਕ ਫਰੀਦਕੋਟ ਦੇ ਵਿੱਚ ਖੜੇ ਨੇ। ਆਖਰ ਕੀ ਕਾਰਨ ਹੈ ਕਿ ਜਿੱਥੇ ਸਰਕਾਰ ਅੱਜ ਸੰਵਿਧਾਨ ਦਿਹਾੜਾ ਮਨਾ ਰਹੀ ਹੈ, ਉੱਥੇ ਇਹ ਗਲਾਂ ਦੇ ਵਿੱਚ ਸੰਗਲ ਪਾ ਕੇ, ਕਾਲੇ ਕੱਪੜੇ ਪਾ ਕੇ ਇਹ ਗੁਲਾਮੀ ਦਾ ਅਹਿਸਾਸ ਕਰਕੇ ਖੜੇ ਨੇ? ਆਪਾਂ ਇਹਨਾਂ ਦੇ ਨਾਲ ਗੱਲ ਕਰਾਂਗੇ ਕਿ ਕੀ ਕਾਰਨ ਹੈ, ਕਿਉਂ ਇਹ ਗਲਾਂ ਦੇ ਵਿੱਚ ਸੰਗਲ ਪਾ ਕੇ ਇੱਥੇ ਖੜਨ ਲਈ ਮਜਬੂਰ ਨੇ। ਆਪਾਂ ਗੱਲ ਕਰਦੇ ਹਾਂ
ਅੰਨੀ ਬੋਲੀ ਸਰਕਾਰ ਮਰਦਾਬਾਦ, ਅੰਨੀ ਬੋਲੀ ਸਰਕਾਰ ਮਰਦਾਬਾਦ,
ਇੱਥੇ ਨਾਲ ਹੂੰ
ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਬੰਦੀ ਸਰਕਾਰ
ਬਾਈ ਜੀ, ਸਰਕਾਰ ਅੱਜ ਗਣਤੰਤਰ ਦਿਵਸ ਮਨਾ ਰਹੀ ਹੈ, ਪਰ ਤੁਸੀਂ ਗਲਾਂ 'ਚ ਸੰਗਲ ਪਾ ਕੇ ਤੇ ਕਾਲੇ ਕੱਪੜੇ ਪਾ ਕੇ ਇੱਥੇ ਖੜੇ ਹੋ, ਕਿਉਂ?
ਅਸੀਂ ਗੁਲਾਮ ਆ, ਸਾਡੇ ਨਾਲ ਦੇ ਸਿੰਘ ਚਾਲੀ ਚਾਲੀ ਸਾਲ ਤੋਂ ਸਜ਼ਾਵਾਂ ਕਰ ਚੁੱਕੇ, ਕੋਈ ਉਹਨਾਂ ਦਾ ਕਸੂਰ ਨਹੀਂਗਾ, ਉਹ ਅੰਦਰ ਬੈਠੇ ਐ। ਦੂਜੇ ਪਾਸੇ ਬਲਾਤਕਾਰੀ ਕਾਤਲ, ਉਹਨੂੰ ਤੀਜੇ ਦਿਨ ਪਰੋਲ ਦੇ ਦਿੱਤੀ ਜਾਂਦੀ ਹੈ। ਦੂਹਰੇ ਮਾਪਦੰਡ ਸਾਡੇ ਨਾਲ ਅਪਣਾਏ ਜਾ ਰਹੇ। ਹਿੰਦੁਸਤਾਨ ਦੇ ਵਿੱਚ ਰਹਿ ਕੇ ਕਾਇਦਾ ਕਾਨੂੰਨ ਸਾਡੇ ਨਾਲ ਦੂਹਰਾ ਮਾਪਦੰਡ ਅਪਣਾਇਆ ਜਾ ਰਿਹਾ, ਸਾਡੇ ਨਾਲ ਧੱਕਾ ਹੋ ਰਿਹਾ।
ਅੱਛਾ।
ਉਹ ਧੱਕੇ ਦੀ ਰੋਸ ਵਜੋਂ ਅਸੀਂ ਆ ਰੋਸ ਮਾਰਚ ਇੱਥੇ ਕਰ ਰਹੇ ਹਾਂਗੇ।
ਅੱਛਾ।
ਹਾਂਜੀ
ਬਾਈ ਜੀ, ਕੀ ਕਹੋਗੇ, ਅੱਜ ਗਣਤੰਤਰ ਦਿਵਸ ਹੈ, ਸੰਵਿਧਾਨ ਦਿਹਾੜਾ ਹੈ ਤੇ ਤੁਸੀਂ ਇਦਾਂ ਪ੍ਰਦਰਸ਼ਨ ਕਰ ਰਹੇ ਹੋ?
ਵੇਖੋ ਜੀ, ਅੱਜ ਗਣਤੰਤਰ ਦਿਵਸ ਦਾ ਉਹਨਾਂ ਸਰਕਾਰਾਂ ਵਾਸਤੇ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਲੋਲੀਪੌਪ ਦੇ ਕੇ, ਝੂਠੇ ਲਾਰੇ ਲਾ ਕੇ ਕੁਰਸੀਆਂ ਤੇ ਕਾਮਯਾਬ ਹੋਈਆਂ ਨੇ, ਉਹਨਾਂ ਵਾਸਤੇ ਅੱਜ ਗਣਤੰਤਰ ਦਿਵਸ ਆ, ਉਹਨਾਂ ਵਾਸਤੇ ਆਜ਼ਾਦੀਆਂ। ਸਿੱਖ ਜਿਹੜੇ ਨੇ ਆਜ਼ਾਦੀ ਲਈ ਆ, ਪਚਾਨਵੇਂ ਪਰਸੈਂਟ ਸਿੱਖਾਂ ਨੇ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ, ਜਿਹੜੇ ਇਨਸਾਫ ਦੇ ਰਸਤੇ ਤੇ ਚੱਲੇ ਆ, ਉਹਨਾਂ ਲੋਕਾਂ ਲਈ ਕੋਈ ਆਜ਼ਾਦੀ ਨਹੀਂ, ਉਹ ਹਜੇ ਵੀ ਗੁਲਾਮ ਆ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ ਜ਼ੀਰੋ ਗਰਾਊਂਡ ਤੋਂ ਲੈ ਕੇ ਉੱਤਰ ਉੱਪਰ ਤੱਕ ਕਾਨੂੰਨ ਵਿਵਸਥਾ ਦੀ ਕੋਈ ਚੀਜ਼ ਨਹੀਂ ਹੈ। ਡਾਕਟਰ ਅੰਬੇਦਕਰ ਸਾਹਿਬ ਨੇ ਜਿਹੜੇ ਕਾਨੂੰਨ ਬਣਾਏ ਸੀ, ਉਹਨਾਂ ਨੂੰ ਇਹਨਾਂ ਨੇ ਤੋੜ ਮਰੋੜ ਕੇ ਜਿਹੜੇ ਗਰੀਬ ਤੇ ਉਹ ਕਾਨੂੰਨ ਲਾਗੂ ਹੋ ਜਾਂਦੇ, ਜਿਹੜੇ ਇਹਨਾਂ ਸਰਕਾਰਾਂ ਤੇ ਜਾਂ ਅਫਸਰਸ਼ਾਹੀ ਤੇ ਇਹ ਕਾਨੂੰਨ ਲਾਗੂ ਨਹੀਂ ਹੁੰਦੇ। ਇਹ ਸਰਕਾਰਾਂ ਸਿਰਫ ਜ਼ੀਰੋ ਗਰਾਊਂਡ ਤੋਂ ਲੈ ਕੇ ਉੱਪਰ ਤੱਕ ਕਾਨੂੰਨਾਂ ਨੂੰ ਇਹਨਾਂ ਨੇ ਗੰਦਲ ਝੋਲੇ 'ਚ ਪਾ ਕੇ ਰੱਖਿਆ ਹੋਇਆ ਹੈ। ਔਰ ਬੰਦੀ ਸਿੰਘ ਜਿਹੜੇ ਇਨਸਾਫ ਕਰ ਰਹੇ ਨੇ ਦੇਸ਼ ਦੀ ਰਾਖੀ ਦੇ ਲਈ, ਬੰਦੀ ਸਿੰਘ ਪੈਂਤੀ ਬੱਤੀ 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 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਨੇ, ਉਹ ਅੱਜ ਜੇਲ੍ਹਾਂ ਦੇ ਵਿੱਚ ਡੱਕੇ ਨੇ, ਉਹਨਾਂ ਦੀਆਂ ਪਰੋਲਾਂ ਜੇਲ੍ਹਾਂ ਪੂਰੀਆਂ ਹੋ ਚੁੱਕੀਆਂ ਨੇ ਸਜ਼ਾਵਾਂ, ਪਰ ਉਹਨਾਂ ਦੇ ਲਈ ਅਜੇ ਤੱਕ ਕੋਈ ਗਵਾਹ ਨਹੀਂ ਪੇਸ਼ ਹੋਇਆ ਕਿ ਉਹਨਾਂ ਨੇ ਕੋਈ ਉਹ ਘਟਨਾਕ੍ਰਮ ਕੀਤੇ ਨੇ ਜਿਨ੍ਹਾਂ 'ਚ ਉਹਨਾਂ ਨੂੰ ਬੰਦ ਕੀਤਾ। ਪਰ ਇਹ ਬਲਾਤਕਾਰੀ ਸਾਧ ਇਹੋ ਜਿਹੇ ਸਾਧ ਵਾਰ-ਵਾਰ ਪਰੋਲ ਤੇ ਆਉਂਦੇ ਨੇ। ਇਦੋਂ ਸਾਡੇ ਲਈ ਗੁਲਾਮੀ ਕੀ ਹੋ ਸਕਦੀ ਹੈ? ਤੇ ਗਣਤੰਤਰ ਦਿਵਸ, ਆਜ਼ਾਦੀ ਦਿਵਸ ਜਿਹੜੇ ਨੇ, ਇਹ ਤਾਂ ਉਹੋ ਜਿਹੇ ਚੋਰਾਂ ਲਈ, ਠੱਗਾਂ ਲਈ, ਬਲਾਤਕਾਰੀਆਂ ਲਈ ਨੇ, ਜਿਹੜੇ ਕਾਨੂੰਨਾਂ ਨੂੰ ਗੰਦਲ ਝੋਲੇ ਵਿੱਚ ਪਾ ਰਹੇ ਨੇ, ਇਹਨਾਂ ਕਰ ਰਹੇ ਨੇ, ਉਹਨਾਂ ਲਈ ਆਜ਼ਾਦੀ ਦਿਵਸ ਆ, ਸਾਡੇ ਲਈ ਕੋਈ ਗਣਤੰਤਰ ਦਿਵਸ ਨਹੀਂ ਹੈ।
ਤੁਸੀਂ ਦੇਖ ਸਕਦੇ ਹੋ ਗਲਾਂ ਦੇ ਵਿੱਚ ਸੰਗਲ ਨੇ, ਕਾਲੇ ਕੱਪੜੇ ਨੇ। ਆਪਾਂ ਗੱਲ ਕਰਦੇ ਹਾਂ ਬਾਈ ਜੀ, ਕੀ ਕਾਰਨ ਹੈ ਕਿ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ ਆਜ਼ਾਦੀ ਦਾ ਅਹਿਸਾਸ ਨਹੀਂ ਹੈ?
ਦੇਖੋ ਜੀ, ਅੱਜ ਛੱਬੀ ਜਨਵਰੀ ਹੈ ਕਹਿਣ ਨੂੰ ਤੇ ਪੂਰੇ ਪਝੱਤਰ ਵਰੇ ਹੋ ਗਏ ਆ ਇਸ ਭਾਰਤ ਨੂੰ ਕਾਨੂੰਨ ਲਿਖੇ ਨੂੰ ਤੇ ਇੱਥੇ ਆਜ਼ਾਦ ਹੋਇਆਂ ਨੂੰ, ਪਰ ਇੱਥੇ ਵੱਡੇ ਵੱਡੇ ਅੱਜ ਤਿਰੰਗੇ ਚੜ੍ਹੇ ਆ ਵੱਡੇ ਵੱਡੇ ਮੰਤਰੀਆਂ ਵੱਲੋਂ। ਪਹਿਲਾਂ ਵੀ ਤਿੰਨ ਸੱਤਾਧਾਰੀ ਜਿਹੜੀਆਂ ਬੈਠੀਆਂ ਹੈਗੀਆਂ ਸਿਆਸੀ ਧਿਰਾਂ, ਉਹਨਾਂ ਵੱਲੋਂ। ਭਾਵ ਇਹ ਆ ਵੀ ਇੱਥੇ ਕਾਨੂੰਨ ਜਿਹੜੇ ਦੋ ਤਰ੍ਹਾਂ ਦੇ ਆ। ਇੱਥੇ ਕਾਨੂੰਨ ਇੱਕ ਉਹ ਹੈ ਜਿਹੜਾ ਸਜ਼ਾ ਪੂਰੀ ਹੋਣ ਤੋਂ ਬਾਅਦ ਵੀ ਬੰਦੀ ਸਿੱਖਾਂ ਨੂੰ ਜਿਹੜਾ ਡੱਕੀ ਬੈਠਾ। ਇੱਕ ਕਾਨੂੰਨ ਉਹ ਹੈ ਵੀ ਜਿਹੜਾ ਦੂਜੇ ਦਿਨ ਤੀਜੇ ਦਿਨ ਮਤਲਬ ਪੈਰੋਲ ਦੇ ਦਿੰਦਾ ਹੈਗਾ। ਦੂਸਰਾ, ਇੱਥੇ ਕਿਹੜੀ ਆਜ਼ਾਦੀ ਦੀ ਗੱਲ ਕਰਦੇ ਆ? ਉਹੀ ਦੰਗੇ ਫਸਾਦ, ਉਹੀ ਰੇਪ। ਤੇ ਤੁਸੀਂ ਦੇਖਿਆ ਹੋਣਾ ਵੀ ਤੁਸੀਂ ਹਰ ਰੋਜ਼ ਕਵਰਿੰਗ ਕਰਦੇ ਹੈਗੇ ਵੀ ਦੋ ਦੋ ਤਿੰਨ ਤਿੰਨ ਸਾਲਾਂ ਦੀਆਂ ਬੱਚੀਆਂ ਨਾਲ ਰੇਪ ਹੋ ਰਹੇ ਆ, ਇੱਥੇ ਬੇਅਦਬੀਆਂ ਹੋ ਰਹੀਆਂ, ਇੱਥੇ ਡਕੈਤੀਆਂ ਹੋ ਰਹੀਆਂ, ਇੱਥੇ ਇਹ ਪੰਜਾਬ, ਇਹ ਭਾਰਤ ਲੁੱਟਿਆ ਪੁੱਟਿਆ ਜਾ ਰਿਹਾ। ਇੱਥੋਂ ਦੀ ਸੱਤ ਸੱਤਾਧਰ ਜਿਹੜੀ ਹਾਕਮ ਧਿਰ ਬੈਠੀ ਆ, ਉਹ ਹੱਥ ਹੱਥ ਧਰੀ ਬੈਠੀ ਆ, ਉਹ ਵੋਟ ਬਟੋਰੂ ਜਿਹੜਾ ਟੋਲਾ ਉਹ ਆਉਣ ਵਾਲੀਆਂ ਤਿਆਰੀਆਂ ਖਿੱਚੀ ਬੈਠੀ ਆ। ਇਸ ਕਰਕੇ ਅਸੀਂ ਅੱਜ ਸ਼ਾਂਤਮਈ ਢੰਗ ਨਾਲ ਇਹ ਪ੍ਰੋਟੈਸਟ ਕਰਨ ਆਏ ਆ ਵੀ ਜਿਹੜੇ ਬੰਦੀ ਸਿੰਘ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਨਾਲ ਹੀ ਜਿਹੜੀ ਨਕਲੀ ਆਜ਼ਾਦੀ ਦਾ ਢੋਂਗ ਰਚਿਆ ਜਾ ਰਿਹਾ ਪੂਰੇ ਭਾਰਤ ਦੇ ਅੰਦਰ, ਵੀ ਇਹ ਜਿਹੜਾ ਨਾਟਕ ਕਰ ਰਹੇ ਆ ਇੱਥੋਂ ਦੀਆਂ ਸਰਕਾਰਾਂ, ਵੀ ਉਹ ਬੰਦ ਬੰਦ ਕਰਨ ਆਪਦਾ ਨਾਟਕ। ਉਹ ਇੱਥੋਂ ਦੀ ਭਲੀ ਭਾਂਤ ਇੱਥੋਂ ਦੇ ਲੋਕ ਸਮਝ ਗਏ ਆ, ਜਾਗ ਗਏ ਆ ਵੀ ਤੁਸੀਂ ਜਿਹੜੀ ਨੌਟੰਕੀ ਕਰਦੇ ਆ ਵੀ ਇਹ ਸਾਫ਼ ਹੋ ਚੁੱਕੀ ਆ, ਜੱਗ ਜ਼ਾਹਰ ਹੋ ਹੋ ਚੁੱਕੀ ਆ ਵੀ ਜਿਹੜਾ ਤਿਰੰਗਾ ਤੁਹਾਡਾ, ਵੀ ਜਿਹੜਾ ਸੰਵਿਧਾਨ ਆ, ਉਹ ਬਿਲਕੁਲ ਝੂਠਾ ਪੈਂਦਾ ਕਿਤੇ ਨਜ਼ਰ ਆ ਰਿਹਾ, ਵੀ ਇਹ ਨਕਲੀ ਆਜ਼ਾਦੀ ਹੈ ਜਿਹੜੀ।
ਅੱਛਾ, ਇਹ ਛੋਟੇ ਬੱਚਾ ਵੀ ਤੁਹਾਡੇ ਨਾਲ ਹੈ, ਇਹ ਬੱਚਾ ਵੀ ਇਹ ਇਸ ਮੰਗ ਨੂੰ ਲੈ ਕੇ ਆਇਆ?
ਬਿਲਕੁਲ ਜੀ, ਬਿਲਕੁਲ ਇਸੇ ਮੰਗ ਨੂੰ ਲੈ ਕੇ ਆਇਆ ਜੀ।
ਹਾਂ ਬੇਟਾ, ਕਾਹਦੇ ਵਾਸਤੇ ਤੁਸੀਂ ਇੱਥੇ ਕਾਲੇ ਕੱਪੜੇ ਪਾ ਕੇ ਤੇ ਇਹ ਗਲਾਂ 'ਚ ਸੰਗਲ ਪਾ ਕੇ ਖੜੇ ਹੋ?
ਸਾਡੀ ਆਜ਼ਾਦੀ ਕਿੱਥੇ ਹੈ?
ਕਿਉਂ ਤੁਸੀਂ ਆਜ਼ਾਦ ਨਹੀਂ ਹੋਏ? ਨਾ ਉੱਨੀ ਸੌ ਸੰਤਾਲੀ 'ਚ ਕਹਿੰਦੇ ਆਜ਼ਾਦੀ ਤਾਂ ਆ ਗਈ, ਤੁਹਾਨੂੰ ਨਹੀਂ ਮਿਲੀ ਆਜ਼ਾਦੀ?
ਨਹੀਂ।
ਨਹੀਂ ਮਿਲੀ ਕਿਉਂ?
ਸਿੱਖ ਰਿਹਾ ਕਰੋ।
ਸਿੱਖ ਰਿਹਾ ਕਰੋ।
ਰਿਹਾ ਕਰਨੇ ਚਾਹੀਦੇ ਬੰਦੀ ਸਿੰਘ।
ਯੈਸ।
ਦੇਖੋ ਜੀ, ਇੱਕ ਬਹੁਤ ਵੱਡਾ ਸਵਾਲ ਹੈ ਕਿ ਇੱਕ ਪਾਸੇ ਬਗੇਸ਼ਵਰ ਧਾਮ ਵਾਲੇ ਬਾਬੇ ਵਰਗੇ ਸ਼ਰੇਆਮ ਹਿੰਦੂ ਰਾਸ਼ਟਰ ਦੀਆਂ ਗੱਲਾਂ ਕਰਦੇ ਨੇ, ਉਹਨਾਂ ਤੇ ਨਾ ਐਨ ਐਸ ਏ ਲੱਗਦਾ, ਨਾ ਉਹਨਾਂ ਲਈ ਕੋਈ ਡਿਬਰੂਗੜ੍ਹ ਜੇਲ੍ਹ ਬਣੀ ਹੈ। ਦੂਜੇ ਪਾਸੇ ਜਦੋਂ ਕੋਈ ਸਿੱਖ ਰਾਜ ਦੀ ਗੱਲ ਕਰਦਾ ਹੈ, ਫਿਰ ਡਿਬਲੂਗੜ੍ਹ ਜੇਲ੍ਹਾਂ ਵੀ ਆ ਜਾਂਦੀਆਂ ਨੇ, ਫਿਰ ਐਨਐਸਏ ਵੀ ਆ ਜਾਂਦਾ ਹੈ। ਬਸ ਇਹੀ ਦੋਹਰੀ ਨੀਤੀ ਜਿਹੜੀ ਆ, ਇਹ ਖਟਕਦੀ ਆ ਉਹਨਾਂ ਸਾਰੇ ਲੋਕਾਂ ਨੂੰ ਜਿਹੜੇ ਇਨਸਾਫ, ਹੱਕ, ਸੱਚ ਦੀ ਗੱਲ ਕਰਦੇ ਨੇ। ਤੇ ਇਹੀ ਗੱਲ ਜਦੋਂ ਗੁਰੂ ਗੋਬਿੰਦ ਸਿੰਘ ਜੀ ਹੋਰੀ ਕਰ ਰਹੇ ਸੀ, ਤਾਂ ਉਸ ਵਕਤ ਇਹ ਜਿਹੜਾ ਪਿੱਛੇ ਸੀਨ ਇਹ ਤੁਸੀਂ ਦੇਖ ਰਹੇ ਹੋ ਭਾਈ ਕਨ੍ਹਈਆ ਜੀ ਚੌਂਕ, ਤਾਂ ਇਹੀ ਸੀਨ ਉਸ ਟਾਈਮ ਦਾ ਹੈ ਜਦੋਂ ਉਹ ਲੜਾਈ ਚੱਲ ਰਹੀ ਸੀ। ਉਸੇ ਹੀ ਲੜਾਈ ਦਾ ਅਗਲਾ ਪਾਰਟ ਆ ਜਿਹੜਾ, ਉਹ ਇਹ ਲੋਕ ਜਿਹੜੇ ਨੇ ਅੱਜ ਲੜ ਰਹੇ ਨੇ। ਹਕੂਮਤਾਂ ਦੇ ਉੱਪਰ ਕਦੇ ਕੋਈ ਅਸਰ ਹੋਵੇਗਾ ਜਾਂ ਨਹੀਂ, ਇਹ ਵਕਤ ਦੱਸੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬਹੁਤ ਮਿਹਰਬਾਨੀ, ਸ਼ੁਕਰੀਆ।